ਬਹੁਤ ਧਰਨੇ ਵੀ ਲਾਤੇ, ਬਹੁਤ ਵਾਰੀ ਅਸੀਂ ਅਫਸਰਾਂ ਕੋਲੇ ਵੀ ਜਾਏ, ਕੋਈ ਸੁਣਨ ਨੂੰ ਤਿਆਰ ਨਹੀਂਗਾ। ਕਿਉਂਕਿ ਆਹ ਹਾਲਾਤ ਦੇਖ ਲਓ, ਸਾਡੇ ਜਿਹੜੇ ਗਰੀਬਾਂ ਦੇ ਬੱਚੇ ਨੇਗੇ ਉਹ ਸਾਰੇ ਇੱਥੋਂ ਦੀ ਜਾਂਦੇ ਆ, ਇਹੀ ਰਸਤਾ ਜਿਹੜਾ ਬੱਚਾ ਨੂੰ ਸਕੂਲ ਜਾਣ ਵਾਸਤੇ। ਰੋਜ਼ ਦੋ ਚਾਰ ਜਵਾਕ ਡਿੱਗਦੇ ਨੇਗੇ, ਉਹ ਵਾਪਸ ਮੁੜ ਆਉਂਦੇ ਹੈਗੇ। ਇੱਕੋ ਹੀ ਰਸਤਾ ਜਿਹੜਾ ਸਕੂਲ ਨੂੰ ਜਾਣ ਵਾਸਤੇ ਹੈਗਾ। ਐਡਾ ਬੁਰਾ ਹਾਲ ਆ, ਸਰਕਾਰ ਸੁਣਨ ਨੂੰ ਤਿਆਰ ਨਹੀਂ ਗੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਹੈ ਵੀ ਇਹ ਜਿਹੜਾ ਸੀਵਰੇਜ ਹੈ ਇਹਦੀ ਸਫਾਈ ਕਰਕੇ ਇਹਦਾ ਪਾਣੀ ਹੈ ਜਿਹੜਾ ਬਾਹਰ ਕੱਢਿਆ ਜਾਵੇ, ਕਿਉਂਕਿ ਪਹਿਲਾਂ ਇਹ ਪਾਣੀ ਜਾਂਦਾ ਸੀਗਾ ਮੰਡੀ ਕਲਾਂ, ਮੰਡੀ ਕਲਾਂ ਪਾਣੀ ਜਾਂਦਾ ਸੀ। ਉੱਥੋਂ ਜਿਹੜਾ ਉੱਥੋਂ ਦੇ ਕਿਸਾਨਾਂ ਨੇ ਪਾਈਪਾਂ ਵੱਢ ਦਿੱਤੀਆਂ। ਪਾਈਪਾਂ ਵੱਢ ਕੇ ਉਦੋਂ ਬਾਅਦ ਦੇ ਵਿੱਚ ਇਹ ਸਰਕਾਰ ਨੇ ਕੀ ਕੀਤਾ, ਜਿਹੜੀ ਕਹਿੰਦੀ ਸੀ ਸਰਕਾਰ ਵੀ ਅਸੀਂ ਪਾਣੀ ਵਧੀਆ ਸਾਫ਼ ਸੁਥਰਾ ਦੇਵਾਂਗੇ, ਇਹਨਾਂ ਨੇ ਘੱਟੋ ਘੱਟ 5-6 ਕਿੱਲਿਆਂ ਦੇ ਵਿੱਚ ਖੂਹ ਪੱਟ ਕੇ ਥੱਲੇ ਧਰਤੀ ਦੇ ਵਿੱਚ ਪਾਣੀ ਛੱਡ ਦਿੱਤਾ, ਜਿਹੜਾ ਕਿ ਅੱਜ ਪਾਣੀ ਆ ਉਹ ਇੰਨਾ ਗੰਦਾ ਪਾਣੀ ਆ, ਕਿਸੇ ਬੋਰ ਤੇ ਉੱਤੇ ਸੁੱਚ ਛੱਡ ਕੇ ਦੇਖ ਲਓ, ਇੰਨੀ ਮੁਸਕ ਮਾਰਦੀ ਆ ਪਾਣੀ ਦੀ, ਇੰਨੀ ਗੰਦੀ ਹਵਾੜ ਮਾਰਦੀ ਆ। ਖੇਤਾਂ ਦੇ ਵਿੱਚ ਕਿਸੇ ਵੀ ਮੋਟਰ ਤੇ ਜਾ ਵੜੋ ਉਸ ਏਰੀਏ ਦੇ ਵਿੱਚ ਤੇ ਇੰਨਾ ਬੁਰਾ ਹਾਲ ਆ। ਜਿਹੜੀ ਕਹਿੰਦੀ ਸੀ ਅਸੀਂ ਸਾਫ਼ ਸੁਥਰਾ ਪਾਣੀ ਦੇਵਾਂਗੇ, ਵਧੀਆ ਪਾਣੀ ਦੇਵਾਂਗੇ ਲੋਕਾਂ ਨੂੰ, ਤੇ ਅੱਜ ਖੂਹ ਪੱਟ ਕੇ ਆਪ ਹੀ ਧਰਤੀ ਦੇ ਵਿੱਚ ਬੇੜਾ ਗਰਕ ਕਰਨ ਤੇ ਲੋਕਾਂ ਦੇ ਲੱਗੇ ਹੋਈ ਹੈ, ਕਿਉਂਕਿ ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਆਹ ਹੁਣ ਹਾਈ ਕੋਰਟ ਦੇ ਵਿੱਚ 3 ਤਰੀਕ ਨੂੰ ਜਿਹੜੀ ਸੁਣਵਾਈ ਹੈ, ਉਹ ਜੱਜ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਬਚਾਓ ਇਹ ਸਰਕਾਰ ਤੋਂ, ਸਾਨੂੰ ਇਹ ਲੋਕਾਂ ਤੋਂ ਬਚਾਓ ਤੇ ਕੋਈ ਸੁਣਵਾਈ ਕਰਕੇ ਜਿਹੜਾ ਪਾਣੀ ਦਾ ਮਸਲਾ ਹੈ ਉਹ ਸਾਡਾ ਹੱਲ ਕੀਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਲਖਵੀਰ ਸਿੰਘ ਨਾਜੀ।
ਤੁਸੀਂ ਵੀ ਕਾਉਂਸਲਰ ਹੋ?
ਮੇਰੀ ਮਾਤਾ ਜੀ ਹੈ ਜੀ।
ਹਾਂਜੀ।
ਜਸਵੀਰ ਕੌਰ।
ਤੇ ਅੱਜ ਧਰਨਾ ਲੱਗਿਆ ਹੋਇਆ, ਮਰਨ ਵਰਤ ਤੇ ਬੈਠੇ ਹੈ, ਕੀ ਮੰਗਾਂ ਨੇ, ਕੀ ਮਸਲੇ ਆ?
ਬਸ ਮੰਗਾਂ ਤਾਂ ਇਹ ਸੀਵਰੇਜ ਦੇ ਸੰਬੰਧ 'ਚ ਹੀ ਹੈ ਜੀ। ਇਹ ਪਿਛਲੇ 2-3 ਸਾਲ ਤੋਂ ਬਹੁਤ ਹੀ ਜ਼ਿਆਦਾ ਗੰਭੀਰ ਸਮੱਸਿਆ ਬਣੀ ਹੋਈ ਹੈ ਮੰਡੀ ਦੀ। ਕੋਈ ਵੀ ਐਂਟਰੀ ਨਹੀਂ ਸ਼ਹਿਰ ਦੀ, ਜਿੱਥੇ ਕੋਈ ਪਿੰਡਾਂ ਦੇ ਲੋਕ ਆ ਕੇ ਵੀ ਚੰਗੀ ਤਰ੍ਹਾਂ ਇੱਥੇ ਵੀ ਐਂਟਰ ਹੋ ਜਾਣ।
ਹੁਣ ਕੀ ਮੰਗ ਕਰਦੇ ਹੋ?
ਇਹੀ ਮੰਗ ਹੈ ਵੀ ਜਲਦ ਤੋਂ ਜਲਦ ਇਹ ਜਿਹੜੀ ਸਮੱਸਿਆ ਹੈਗੀ ਸੀਵਰੇਜ ਦੀ, ਇਹ ਤੋਂ ਨਿਜਾਤ ਦਵਾਈ ਜਾਵੇ, ਤਾਂ ਜੋ ਗੰਭੀਰ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਬਚਿਆ ਜਾ ਸਕੇ।
ਕੀ ਨਾਮ ਹੈ ਜੀ?
ਨਿੱਕੀ ਜੀ।
ਨਿੱਕੀ ਜੀ, ਕਿਹੜਾ ਵਾਰਡ ਹੈ ਇਹ, ਕਿੰਨੇ ਨੰਬਰ ਵਾਰਡ ਹੈ, ਕੀ ਹਾਲ ਹੈ ਇੱਥੇ?
ਇੱਥੇ 8 ਨੰਬਰ ਹੈ ਜੀ। ਬਹੁਤ ਬੁਰਾ ਹਾਲ ਹੈਗਾ।
ਕਿੰਨੇ ਟਾਈਮ ਤੋਂ ਇਹ ਸਭ ਚੱਲ ਰਿਹਾ?
ਇਹਨੂੰ ਤਾਂ 2-3 ਸਾਲ ਹੋ ਗਏ ਜੀ। ਅਸੀਂ ਤਾਂ ਨਰਕ 'ਚ ਹੀ ਡੁੱਬੇ ਪਏ ਬੈਠੇ ਆ। ਕਿਸੇ ਨੂੰ ਕਾਲਾ ਪੀਲੀਆ ਹੋ ਰਿਹਾ, ਕਿਸੇ ਨੂੰ ਪੀਲੀਆ ਦੂਜਾ ਹੋ ਰਿਹਾ ਹੈਗਾ। 32 32 ਬਿਮਾਰੀਆਂ ਲੱਗੀਆਂ ਪਈਆਂ।
ਮੈਂ ਤੁਹਾਡੇ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਤੁਹਾਨੂੰ ਚੁਣਨ ਵਾਲੇ ਲੋਕ ਅੱਜ ਤ੍ਰਸਤ ਨੇ ਸੀਵਰੇਜ ਤੇ ਪਾਣੀ ਦੀ ਸਮੱਸਿਆ ਨਾਲ। ਲੋਕਾਂ ਦੇ ਕਾਰੋਬਾਰ, ਜਾਨ ਮਾਲ, ਬੱਚਿਆਂ ਦੀ ਪੜ੍ਹਾਈ, ਸਕੂਲਾਂ ਦੀ, ਸਾਰਾ ਕੁਝ ਇਫੈਕਟ ਹੋ ਰਿਹਾ। ਸਾਡੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆਲਰੇਡੀ ਪਟੀਸ਼ਨ ਦਾਖਲ ਕੀਤੀ ਹੋਈ ਹੈ, ਜਿਹਦੇ 'ਚ ਸਟੇਟ ਨੂੰ ਨੋਟਿਸ ਹੋ ਚੁੱਕਾ ਹੈ ਤੇ ਹੁਣ ਉਹ ਸਮਾਂ ਆ ਗਿਆ ਵੀ ਸਰਕਾਰ ਇਹਨੂੰ ਅਤੀ ਗੰਭੀਰਤਾ ਨਾਲ ਲੈਂਦੇ ਹੋਏ ਇਹਦਾ ਕੋਈ ਪੱਕਾ ਤੇ ਪੂਰਨ ਹੱਲ ਕਰੇ ਨਾ।